ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਸੰਗਤ ਦੇ ਚਰਨਾਂ ਵਿੱਚ ਬੇਨਤੀ ਕਰਨਾ ਚਾਹੁੰਦਾ, ਇਸ ਵਕਤ ਪੰਜਾਬ ਦੇ ਹਿਸਾਬ ਨਾਲ ਬਾਰਾਂ ਵੱਜ ਕੇ ਤੇ ਅੱਠ ਮਿੰਟ ਹੋ ਗਏ ਆ ਜੀ, ਤੇ ਮੈਂ ਮਾਫੀ ਚਾਹੁੰਦਾ ਵੀ ਥੋੜ੍ਹਾ ਜਿਹਾ ਮੈਂ ਲੇਟ ਕਰ ਰਿਹਾ ਵਾਂ। ਤੇ ਬੇਨਤੀ ਇਹ ਕਰਨੀ ਸੀ ਸੰਗਤ ਦੇ ਚਰਨਾਂ ਵਿੱਚ ਕਿ ਅੱਜ ਤੋਂ ਦੋ ਤਿੰਨ ਵਾਰੀ ਪਹਿਲਾਂ ਵੀ ਮੇਰੇ ਨਾਲ ਇਹ ਘਟਨਾ ਵਾਪਰ ਚੁੱਕੀ ਹੈ ਵੀ ਆਪਣੇ ਘਰ ਦੇ ਥੋੜ੍ਹਾ ਜਿਹਾ ਨੇੜੇ ਜੀ ਟੀ ਰੋਡ ਲੰਘਦਾ ਵਾ, ਨੈਸ਼ਨਲ ਚੁਰੰਜਾ, ਉਹਦੇ ਉੱਪਰ ਗੱਡੀਆਂ ਰੋਕ ਕੇ ਕੁਝ ਬੰਦੇ ਗੱਡੀਆਂ ਦੇ ਵਿੱਚੋਂ ਉਤਰ ਗਏ, ਉਤਰ ਕੇ ਤੇ ਘਰ ਵੱਲ ਨੂੰ ਘਾਤ ਲਾਉਣ ਦੀ ਕੋਸ਼ਿਸ਼ ਕੀਤੀ ਆ। ਤੇ ਸਾਨੂੰ ਅਸੀਂ ਜਾਗਦੇ ਸੀਗੇ ਸਾਰੇ ਸਿੰਘ, ਅਸੀਂ ਕਾਫੀ ਜਾਣੇ ਇਸ ਜਗ੍ਹਾ ਦੇ ਉੱਤੇ ਅਸੀਂ ਰਹਿੰਦੇ ਹਾਂ ਨਾ, ਤੇ ਤਿਆਰ ਬਰ ਤਿਆਰ ਹੁੰਦੇ ਆ ਸਿੰਘ। ਤੇ ਜਦੋਂ ਸਾਨੂੰ ਮੂਵਮੈਂਟ ਦਾ ਕਿਸੇ ਦਾ ਪਤਾ ਲੱਗਿਆ ਵੀ ਕੋਈ ਬੰਦੇ ਸਾਡੇ ਓਪਰੇ ਆਲੇ ਦੁਆਲੇ ਫਿਰਦੇ ਆ, ਤੇ ਅਸੀਂ ਤਿਆਰ ਬਰ ਤਿਆਰੀ ਨਾਲ ਅਸੀਂ ਜੈਕਾਰੇ ਛੱਡੇ ਅੰਦਰੋਂ, ਜਾਂ ਮਤਲਬ ਅਸੀਂ ਆਪਦਾ ਜਿਹੜਾ ਉਹ ਸ਼ਕਤੀ ਪ੍ਰਦਰਸ਼ਨ ਕੀਤਾ, ਤੇ ਬੰਦਿਆਂ ਨੂੰ ਮੁੜ ਕੇ ਕਾਫੀ ਅੱਧੇ ਘੰਟੇ ਦੇ ਕਰੀਬ ਅਸੀਂ ਬੰਦੇ ਸੜਕ ਦੇ ਉੱਤੇ ਤੁਰਦੇ ਫਿਰਦੇ ਦੇਖੇ ਹੈ ਨਾ। ਅੱਧੇ ਘੰਟੇ ਬਾਅਦ ਉਹਨਾਂ ਨੂੰ ਗੱਡੀਆਂ ਜਿਹੜੀਆਂ ਸਕੋਰਪੀਓ ਗੱਡੀਆਂ, ਜਿਹੜੀਆਂ ਗੱਡੀਆਂ 'ਚੋਂ ਉਤਰੇ ਸੀ, ਉਹ ਕਾਫੀ ਚਿਰ ਬਾਅਦ ਅੱਧੇ ਘੰਟੇ ਦੇ ਕਰੀਬ ਉਹਨਾਂ ਨੂੰ ਗੱਡੀਆਂ ਬਿਠਾ ਕੇ ਲੈ ਕੇ ਗਈਆਂ। ਤੇ ਮੈਂ ਇਹ ਜੇ ਕੋਈ ਗਲਤ ਮਨਸ਼ਾ ਦੇ ਨਾਲ ਆਉਂਦਾ ਏ ਤੇ ਉਹਨਾਂ ਨੂੰ ਇਹ ਦੱਸਣਾ ਚਾਹੁੰਦਾ ਵਾਂ ਵੀ ਭਾਈ ਜੇ ਆਉਣਾ ਏ ਤੇ ਆਪਦੀ ਫੁੱਲ ਤਿਆਰੀ ਦੇ ਨਾਲ ਆਇਓ ਜੇ, ਤੇ ਇਹ ਨਹੀਂ ਵੀ ਅੰਦਰੋਂ ਅਸੀਂ ਚੂੜੀਆਂ ਪਾਈਆਂ ਹੋਈਆਂ ਵਾ। ਤੇ ਜੇ ਕਿਸੇ ਦੇ ਜੇ ਤੁਸੀਂ ਵਾਕਿਆ ਹੀ ਕੁਛ ਨਾ ਕੁਛ ਕਰਨ ਵਾਲੇ ਹੋ ਤੇ ਮਾਂ ਦਾ ਦੁੱਧ ਚੁੰਘਿਆ ਏ, ਤੇ ਫਿਰ ਹਿੱਕ 'ਚ ਆ ਕੇ ਵੱਜਿਓ ਜੇ, ਫਿਰ ਵੇਖ ਜੂਗੀ ਲੱਗਦੇ ਭਾਅ ਵੀ ਕਿਹੜੇ ਭਾਅ ਵਿਕਦੀ ਆ, ਭੱਜਦਿਆਂ ਨੂੰ ਵਾਹਣ ਇੱਕੋ ਜਿਹੇ ਆ। ਜੇ ਮੇਰੇ 'ਚ ਦਮ ਹੋਇਆ ਤੇ ਮੈਂ ਨਹੀਂ ਤੁਹਾਨੂੰ ਜਾਣ ਦਿੰਦਾ, ਤੇ ਜੇ ਤੁਹਾਡੇ 'ਚ ਦਮ ਹੋਇਆ ਤਾਂ ਤੁਸੀਂ ਜਿਹੜਾ ਕੁਛ ਆਪਦਾ ਕਰਨ ਆਏ ਹੋ ਤੇ ਉਹ ਕਰਕੇ ਚਲੇ ਜਾਓ ਜੇ। ਤੇ ਦੂਸਰੀ ਬੇਨਤੀ ਇਹ ਆ ਵੀ ਜੇ ਮੇਰੇ ਡਿੱਕੇ ਚੜ੍ਹ ਗਏ ਤਾਂ ਤੁਸੀਂ ਕੋਈ ਪੁਲਿਸ ਕੰਪਲੇਂਟ ਨਹੀਂ ਕਰਨੀ, ਤੇ ਅਸੀਂ ਤਾਂ ਕਰਨੀ ਨਹੀਂ, ਇਹ ਤਾਂ ਅਸੀਂ ਤੁਹਾਈਆ ਕੀਤਾ ਹੋਇਆ ਵਾ। ਜੇ ਹੁਣ ਕੋਈ ਇਹੋ ਜਿਹੀ ਤੁਹਾਡੇ ਦਿਲ ਦੀ ਮਨਸ਼ਾ ਹੈਗੀ ਆ, ਕਿਸੇ ਵੀ ਮੇਰਾ ਕਿਸੇ ਨਾਲ ਨਿੱਜੀ ਵੈਰ ਵਿਰੋਧ ਨਹੀਂ ਹੈਗਾ, ਜੇ ਕਿਸੇ ਨਾਲ ਹੈਗਾ ਕੋਈ, ਜੇ ਕਿਸੇ ਨੂੰ ਲੱਗਦਾ ਏ ਵੀ ਮੇਰੇ ਨਾਲ ਕੋਈ ਨਿੱਜੀ ਆ, ਤੇ ਉਹ ਵੀ ਜਿਸ ਤਰੀਕੇ ਨਾਲ ਵੀ ਨਜਿੱਠਣਾ ਚਾਹੁੰਦਾ ਏ ਤੇ ਉਹ ਫਿਰ ਖੁੱਲ੍ਹੇ ਧੜ ਆਵੇ, ਨੰਗੇ ਧੜ ਆਵੇ, ਤੇ ਜਿਹੋ ਜਿਹਾ ਕੋਈ ਆਊਗਾ ਉਹੋ ਜਿਹਾ ਫਿਰ ਅੱਗੋਂ ਮਾਣ ਸਨਮਾਨ ਕੀਤਾ ਜਾਊਗਾ। ਮੈਂ ਤਾਂ ਸਿਰ ਤਲੀ ਤੇਰੇ ਉੱਤੇ ਰੱਖ ਕੇ ਜਿਹੜਾ ਉਹ ਪ੍ਰਚਾਰ ਆ ਗੁਰਮਤਿ ਦਾ ਉਹ ਕਰਨਾ ਹੀ ਆ, ਪਰ ਇੱਦਾਂ ਰੋਕਿਆ ਨਹੀਂ ਜਾਣਾ ਤੁਹਾਨੂੰ ਤੁਹਾਡੇ ਤੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।